ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦਾ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟੌਪ ਕਲਾਸ ਮੋਹਰਾ ਝੋਟੀ ਆ ਜਿਹੜੀ ਕਿ ਗੱਭਣ ਆ, ਪਹਿਲਾ ਸੂਆ ਸੂਣਾ ਕਰਮ ਵਾਲੀ ਨੇ ਤੇ ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਤੇ ਆਓ ਲੈਨੇ ਆ ਸਾਰੀ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਇਕਿਆਸੀ ਚਾਰ ਇਕਾਹਠ ਹੈ ਜੀ।
ਇਕਿਆਸੀ ਚਾਰ ਸੌ ਇਕਾਹਠ ਉਨਾਸੀ ਪੰਜ ਸੌ ਉਨਾਨਵੇਂ।
ਉਨਾਸੀ ਪੰਜ ਉਨਾਨਵੇਂ। ਹਾਂਜੀ।
ਠੀਕ ਹੈ ਜੀ। ਤੇ ਆਪਣੀ ਲੋਕੇਸ਼ਨ ਦੱਸ ਦਿਓ, ਕਿੱਥੇ ਜੇ ਘਰ ਆਪਣਾ?
ਆਪਣਾ ਜੀ ਗੁਰਦੁਆਰਾ ਸਾਹਿਬ ਦੇ ਕੋਲ ਹੈ ਜੀ।
ਠੀਕ ਹੈ। ਤੇ ਝੋਟੀ ਬਾਈ ਜੀ ਆਪਣੇ ਘਰ ਦੀ ਹੈ ਇਹ ਜੀ?
ਹਾਂਜੀ, ਘਰ ਦੀ ਹੈ ਜੀ ਮੇਰੇ ਆਪ ਦੀ।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਜੀ?
ਇਹ ਜੀ ਪਹਿਲਾ ਸੂਆ ਜੀ।
ਪਹਿਲਾ ਸੂਆ। ਕਿੰਨੇ ਕੁ ਦਿਨ ਲੈਂਦੀ ਆ ਬਾਈ ਜੀ?
ਇਹ ਜੀ ਗਿਆਰਾਂ ਬਾਰਾਂ ਦਿਨ ਰਹਿੰਦੇ ਆ ਜੀ।
ਹਜੇ ਗਿਆਰਾਂ ਬਾਰਾਂ ਦਿਨ ਲਿਖਤੀ ਰੂਪ ਚ ਪਏ ਆ ਤੇ ਝੋਟੀ ਵੈਸੇ ਵੱਧ ਦਿਨ ਲਿਜਾਊਗੀ।
ਹਾਂਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਲਿਖਤੀ ਰੂਪ ਦੇ ਵਿੱਚ ਦਸ ਗਿਆਰਾਂ ਦਿਨ ਪਏ ਆ ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ ਨੇੜੇ ਹੋ ਕੇ। ਗੋਲ ਸਿੰਗ ਆ, ਜੈਡ ਬਲੈਕ ਆ ਤੇ ਪੂਛ ਥੋੜੀ ਜਿਹੀ ਥੱਲੋਂ ਚਿੱਟੀ ਆ, ਬਿਲਕੁਲ ਪਿਓਰ ਮੋਹਰਾ ਕੈਟਾਗਰੀ ਚ ਪੈਂਦੀ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ, ਦੇਖ ਸਕਦੇ ਹੋ ਮੋਟਾ ਮੋਟਾ ਥਣ ਲੱਗਿਆ ਤੇ ਖੁੱਲਾ ਚੰਗਾ। ਹਜੇ ਦਸ ਗਿਆਰਾਂ ਦਿਨਾਂ ਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾਇਓ ਕਿ ਉਸ ਹਿਸਾਬ ਨਾਲ ਝੋਟੀ ਨੇ ਤਿਆਰ ਕਰਨਾ ਹਵਾਨਾ। ਲਓ ਵੀ ਮਿੱਤਰੋ, ਦੂਜੇ ਪਾਸੇ ਤੋਂ ਵੀ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਬਹੁਤ ਸ਼ਾਨਦਾਰ ਥਣ ਲੱਗਿਆ। ਥੋੜੀ ਜਿਹੀ ਭਲੂਣ ਆ ਦੋਸਤੋ, ਡਰਨ ਦੀ ਕੋਈ ਗੱਲ ਨਹੀਂ ਗੀ। ਦੇਖ ਸਕਦੇ ਹੋ ਪਿੱਠ ਪੁੜਾ, ਕੱਦ ਕਾਠ ਬਹੁਤ ਚੰਗਾ, ਰਾਜੀ ਪਲੀ ਚੰਗੀ ਆ ਤੇ ਤੋੜ ਕੇ ਤੁਹਾਨੂੰ ਦਿਖਾਉਣੇ। ਲਓ ਵੀ ਸੱਜਣੋ, ਸੀਲ ਸਲਾਗਾ, ਕੱਦ ਕਾਠ ਬਹੁਤ ਆ ਤੇ ਹਵਾਨਾ ਚੰਗਾ ਬਣਾਉਂਦੀ ਆਉਂਦੀ ਆ, ਚਮਕ ਦਮਕ ਚੰਗੀ ਹੈ ਜੀ। ਤੇ ਉੱਥੇ ਲੈ ਚਲੋ ਜੀ।
ਆ ਜਾ ਬਈ, ਆ ਜਾ ਪੁੱਤ,
ਬੰਨ ਲਓ। ਲਓ ਵੀ ਹਵਾਨਾ ਜਿਹੜਾ ਥੋੜੀ ਭਲੂਣ ਆ ਦੋਸਤੋ, ਡਰਨ ਵਾਲੀ ਗੱਲ ਨਹੀਂ ਗੀ ਕੋਈ। ਚੰਗੀ ਤਰ੍ਹਾਂ ਤੁਹਾਨੂੰ ਨੇੜੇ ਹੋ ਕੇ ਦਿਖਾਤਾ।
ਇਹਦੀ ਮਾਂ ਥੱਲੇ ਬਾਈ ਜੀ ਕਿੰਨਾ ਕੁ ਦੁੱਧ ਸੀਗਾ?
ਬਾਈ ਜੀ ਅੱਠ ਲੀਟਰ ਡੰਗ ਦਾ ਸੀਗਾ।
ਸੋਲਾਂ ਲੀਟਰ ਦੋਨਾਂ ਟਾਈਮਾਂ।
ਦੋਵਾਂ ਟਾਈਮਾਂ ਦਾ।
ਠੀਕ ਆ ਜੀ। ਤੇ ਇਹਦਾ ਫਿਰ ਕੀ ਮੁੱਲ ਰੱਖਿਆ ਬਾਈ ਜੀ?
ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਜੀ।
ਇੱਕ ਲੱਖ ਪਚਵੰਜਾ ਹਜ਼ਾਰ। ਮਾਨਤਾਨ ਹੋ ਜਾਊਗਾ ਜੀ?
ਮਾਨਤਾਨ ਜੀ ਜਦੋਂ ਕੋਈ ਗੱਲ ਹੋਊਗੀ ਉਦੋਂ ਕੋਈ ਦੋ।
ਠੀਕ ਆ ਜੀ।
ਹਾਂਜੀ।
ਲਓ ਵੀ ਸੱਜਣੋ, ਬਣਦਾ ਮਾਨਤਾਨ ਇੱਕ ਲੱਖ ਪਚਵੰਜਾ ਹਜ਼ਾਰ ਚੋਂ ਤੁਹਾਡਾ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਸਾਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਈ ਆ ਤੇ ਤੁਹਾਡੇ ਨਾਲ ਸਾਂਝੀ ਕਰਤੀ ਆ, ਤੇ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਪਾਤਾ, ਇਸ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਆ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।